ਜੋ ਅੱਜ ਅਸੀਂ ਇੱਥੇ ਨਿਯੁਕਤੀ ਪੱਤਰ ਲੈਣ ਆਏ ਹਾਂ, ਉਹ ਸਿਰਫ ਤੇ ਸਿਰਫ ਇੱਕ ਸਾਡੀ ਚੁਣੀ ਹੋਈ ਆਪਣੀ ਸਰਕਾਰ ਦੀ ਬਦੌਲਤ, ਸਾਡੀ ਇਮਾਨਦਾਰ ਸਰਕਾਰ ਦੀ ਬਦੌਲਤ ਇੱਥੇ ਹਾਂ।
ਨੌਕਰੀਆਂ ਦੇਣਾ ਇਹ ਕੋਈ ਆਸਾਨ ਨਹੀਂ ਹੁੰਦਾ ਜੀ, ਇਹ ਸਰਕਾਰਾਂ ਦੇ ਫਰਜ਼ ਹੁੰਦੇ ਆ। ਅੱਜ ਬਵੰਜਾ ਹਜ਼ਾਰ ਛੇ ਸੌ ਛੇ ਹੈ, ਬੜੀ ਜਲਦੀ ਇਹ ਅੰਕੜਾ ਜਿਹੜਾ ਸੱਠ ਹਜ਼ਾਰ ਵੀ ਪਾਰ ਕਰੂਗਾ, ਸੱਤਰ ਵੀ ਕਰੂਗਾ, ਲੱਖ ਵੀ ਕਰੂਗਾ।
ਜੋ ਇਹ ਭਰਤੀ ਹੈ ਸਾਡੀ, ਜਿਹੜੀ ਪੰਜ ਸਾਲਾਂ ਤੋਂ ਕੋਰਟਾਂ ਕਚਹਿਰੀਆਂ ਦੇ ਵਿੱਚ ਰੁਲ ਰਹੀ ਸੀ, ਆਪ ਦੇ ਯਤਨਾਂ ਸਦਕਾ ਸਰ ਇਹ ਭਰਤੀ ਬਹਾਲ ਹੋਈ ਤੇ ਸਾਨੂੰ ਇਹ ਸੁਭਾਗਾ ਦਿਨ ਵੇਖਣ ਨੂੰ ਮਿਲਿਆ।
ਜਿਹੜੇ ਦੁੱਖ ਨੇ ਉਹ ਤੁਹਾਨੂੰ ਭੱਠੀ ਦੇ ਵਿੱਚ ਦੀ ਕੱਢ ਦਿੰਦੇ ਆ। ਦੁੱਖ ਤੋਂ ਬਾਅਦ ਜਿਹੜਾ ਸੁੱਖ ਆਉਂਦਾ ਉਹਦਾ ਆਨੰਦ ਹੀ ਹੋਰ ਹੈ।
ਬਿਨਾਂ ਕਿਸੇ ਰਿਸ਼ਵਤ, ਬਿਨਾਂ ਕਿਸੇ ਪੈਸੇ ਤੋਂ ਜੋ ਅੱਜ ਰੁਜ਼ਗਾਰ ਪ੍ਰਦਾਨ ਕੀਤਾ ਹੈ, ਜੋ ਸਾਡੇ ਘਰ ਦੇ ਚੁੱਲ੍ਹਿਆਂ ਨੂੰ ਬਲਦਾ ਕੀਤਾ ਹੈ, ਉਹਦੇ ਲਈ ਮੈਂ ਉਹਨਾਂ ਦੀ ਹਮੇਸ਼ਾ ਤਹਿ ਦਿਲੋਂ ਧੰਨਵਾਦੀ ਰਵਾਂਗੀ।
ਜੇ ਅੱਜ ਤੁਹਾਨੂੰ ਬਿਨਾਂ ਸਿਫਾਰਿਸ਼ ਤੇ ਬਿਨਾਂ ਕਿਸੇ ਕਰਪਸ਼ਨ ਤੋਂ ਤੁਹਾਨੂੰ ਨੌਕਰੀ ਮਿਲ ਰਹੀ ਹੈ, ਇਹੀ ਸਿੱਖਿਆ ਤੁਸੀਂ ਅੱਗੇ ਆਪਣੇ ਬੱਚਿਆਂ ਨੂੰ ਦਿਓ।
ਜੋ ਸੁਪਨਾ ਸਾਡੇ ਸੀਐਮ ਸਾਹਿਬ ਲੈ ਕੇ ਆਏ ਹਨ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ, ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਨ।
ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਮਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ।